ਤੇ ਮੈਨੂੰ ਬੜੀ ਖੁਸ਼ੀ ਹੋਈ ਕਿ ਸਹਿਜ ਪਾਠ ਸੇਵਾ ਸੰਸਥਾ ਵਾ ਜੋ ਜਿਹਦੇ ਮੁਖੀ ਭਾਈ ਜਤਿੰਦਰ ਸਿੰਘ ਨੇ ਆਸਟ੍ਰੇਲੀਆ ਤੋਂ, ਉਹਨਾਂ ਦੇ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਤੇ ਖਾਲਸਾ ਕਾਲਜ, ਇਹ ਗੁਰੂ ਤੇਗ ਬਹਾਦਰ ਪਾਤਸ਼ਾਹ ਖਾਲਸਾ ਕਾਲਜ ਅਨੰਦਪੁਰ ਸਾਹਿਬ ਦੇ ਸਹਿਯੋਗ ਦੇ ਨਾਲ ਅੱਜ ਵਿਸ਼ੇਸ਼ ਗੁਰਮਤਿ ਸਮਾਗਮ ਜਿਹੜੇ ਹੀ ਇੱਥੇ ਖਾਲਸਾ ਕਾਲਜ ਗੁਰੂ ਤੇਗ ਬਹਾਦਰ ਪਾਤਸ਼ਾਹ ਕਰਵਾਏ ਗਏ ਆ ਔਰ ਇੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸਿੱਖ ਸੰਗਤਾਂ ਆਈਆਂ। ਵੱਡੀ ਗੱਲ ਇਹ ਸੀ ਕਿ ਸਿੱਖ ਸੰਗਤਾਂ ਦੇ ਕੋਲ ਕੌਮ ਦੇ ਕੌਮੀ ਨਿਸ਼ਾਨ ਸੀ, ਉਹਨਾਂ ਦੇ ਸਿਰਾਂ ਦੇ ਉੱਤੇ ਖਾਲਸਾਈ ਦਸਤਾਰਾਂ ਸੀ, ਦੁਪੱਟੇ ਸੀ ਔਰ ਸਮੁੱਚੀ ਸੰਗਤ ਨੇ ਜਿੱਥੇ ਬਾਣੇ ਦਾ ਪ੍ਰਗਟਾਵਾ ਕੀਤਾ, ਉੱਥੇ ਬਾਣੀ ਦੇ ਨਾਲ ਜੁੜੇ ਇੱਥੇ ਸਹਿਜ ਪਾਠਾਂ ਦੇ ਅੱਜ ਸੰਪੂਰਨ ਭੋਗ ਪਏ ਔਰ ਉਹਦੇ ਤੋਂ ਬਾਅਦ ਵੀ ਸਹਿਜ ਪਾਠ ਸਿੱਖ ਸੰਗਤਾਂ ਨੇ ਮਿਲ ਕੇ ਫਿਰ ਆਰੰਭ ਕੀਤੇ। ਇਹ ਦੱਸਦਾ ਵਾ ਕਿ ਅੱਜ ਵੀ ਸਿੱਖ ਸੰਗਤ ਦੇ ਅੰਦਰ ਗੁਰਬਾਣੀ ਦੇ ਪ੍ਰਤੀ ਅਥਾਹ ਸ਼ਰਧਾ, ਅਥਾਹ ਪ੍ਰੇਮ ਆ ਔਰ ਸਿੱਖ ਸੰਗਤ ਹਮੇਸ਼ਾ ਹੀ ਗੁਰਬਾਣੀ ਤੋਂ ਸੇਧ ਲੈਂਦੀ ਆ ਤੇ ਗੁਰਬਾਣੀ ਤੋਂ ਹੀ ਸੇਧ ਲਵੇਗੀ। ਬਾਕੀ ਇਸ ਵਾਰੀ ਦੇ ਇਹ ਸਹਿਜ ਪਾਠ ਗੁਰੂ ਤੇਗ ਬਹਾਦਰ ਪਾਤਸ਼ਾਹ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ, ਉਹਨਾਂ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸਾਕੇ ਤੇ ਪੰਥ ਦੇ ਵਾਲੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਤਿੰਨ ਸੌ ਪੰਜਾਹ ਸਾਲਾ ਗੁਰਿਆਈ ਪੁਰਬ ਨੂੰ ਸਮਰਪਿਤ ਸਹਿਜ ਪਾਠ ਆਰੰਭ ਸੀ, ਸੰਪੂਰਨ ਹੋਏ। ਖੁਸ਼ੀ ਵਾਲੀ ਗੱਲ ਆ ਕਿ ਸੰਗਤ ਵੱਡੀ ਗਿਣਤੀ ਦੇ ਵਿੱਚ ਅਨੰਦਪੁਰ ਸਾਹਿਬ ਪਹੁੰਚੀ ਆ। ਇੱਥੇ ਇਹ ਦੱਸਿਆ ਜਾ ਰਿਹਾ ਕਿ ਹੁਣ ਇੱਥੇ ਜਿਹੜੀ ਸ਼ਤਾਬਦੀ ਆ ਉਹ ਸ਼ੁਰੂ ਹੋ ਚੁੱਕੀ ਆ, ਸਿੱਖ ਸੰਗਤ ਵੱਡੀ ਗਿਣਤੀ ਚ ਆਈ ਆ। ਬਾਕੀ ਮੈਂ ਉੱਥੇ ਵੀ ਅਪੀਲ ਕੀਤੀ ਕਿਉਂਕਿ ਸਾਹਮਣੇ ਜੋ ਖਾਲਸੇ ਜਾਹੋ ਜਲਾਲ ਸੀ ਉਹਨੂੰ ਵੇਖ ਕੇ ਤੇ ਮੈਂ ਸਮੁੱਚੀ ਕੌਮ ਨੂੰ ਅਪੀਲ ਕਰਦਾ ਵਾਂ ਕਿ ਤੇਈ ਨਵੰਬਰ ਤੋਂ ਲੈ ਕੇ ਉਨੱਤੀ ਨਵੰਬਰ ਤੱਕ ਆਪੋ ਆਪਣੇ ਘਰਾਂ ਦੇ ਉੱਤੇ ਖਾਲਸਾਈ ਨਿਸ਼ਾਨ ਸਾਹਿਬ ਝੁਲਾ ਕੇ ਗੁਰੂ ਸਾਹਿਬ ਜੀ ਦੀ ਸ਼ਤਾਬਦੀ ਨੂੰ, ਉਹਨਾਂ ਦੀ ਸ਼ਹਾਦਤ ਨੂੰ ਅਸੀਂ ਸਮਰਪਿਤ ਹਾਂ, ਆਪਣੀ ਇਸ ਸੋਚ ਦਾ ਪ੍ਰਗਟਾਵਾ ਉਹ ਕੀਤਾ ਜਾਵੇ। ਬਾਕੀ ਅਨੰਦਪੁਰ ਸਾਹਿਬ ਦੀ ਮੁਬਾਰਕ ਧਰਤੀ ਤੇ ਸ਼ਤਾਬਦੀ ਜਿਵੇਂ ਅੱਜ ਪੂਰੇ ਖਾਲਸਾਈ ਜਾਹੋ ਜਲਾਲ ਦੇ ਨਾਲ ਸੰਗਤ ਪਹੁੰਚੀ ਆ, ਇਸੇ ਤਰ੍ਹਾਂ ਹੀ ਸਮੁੱਚੀ ਸ਼ਤਾਬਦੀ ਤੇ ਪਹੁੰਚਣੀ ਆ।
ਹਾਂਜੀ ਮਹਾਰਾਜ, ਮੇਰਾ
ਅਹ ਸਤਿ ਸ਼੍ਰੀ ਅਕਾਲ ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੁਣ ਸਿੰਘ ਹੈ ਜੀ।
ਅੱਛਾ, ਇਹ ਅੱਜ ਜਿਹੜੀ ਯਾਤਰਾ ਲੈ ਕੇ ਆਏ, ਕਿੱਥੋਂ ਆਏ ਤੁਸੀਂ?
ਇਹ ਯਾਤਰਾ ਨੂਰਪੁਰ ਬੇਦੀ ਫਰੋਮ ਪਿੰਡ ਮੁੰਨੇ ਤੋਂ।
ਅੱਛਾ ਜੀ, ਤੇ ਅੱਜ ਅਹ, ਮਤਲਬ ਕੀ ਕਰਕੇ ਆਏ ਆ ਹੁਣ ਤੁਸੀਂ ਉੱਥੇ?
ਅੱਜ ਲੱਖਾਂ ਦੇ ਵਿੱਚ ਸਿੱਖ ਸੰਗਤਾਂ ਨੇ ਨਾ ਗੁਰੂ ਤੇਗ ਬਹਾਦਰ ਮਹਾਰਾਜ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ, ਉਹਨਾਂ ਦੀ ਸ਼ਹਾਦਤ ਨੂੰ ਮਹਾਰਾਜ ਸਮਰਪਿਤ ਇਹ ਲੱਖਾਂ ਸੰਗਤਾਂ ਨੇ ਉਹਨਾਂ ਦੀ ਸ਼ਹੀਦੀ ਨੂੰ ਮੁੱਖ ਰੱਖਦੇ ਹੋਏ ਹਜ਼ਾਰਾਂ ਲੱਖਾਂ ਸੰਗਤਾਂ ਨੇ ਨਾ ਸਹਿਜ ਪਾਠ ਦੇ ਭੋਗ ਰੱਖੇ ਸੀ ਤੇ ਲੱਖਾਂ ਸੰਗਤਾਂ ਨੇ ਅਖੰਡ ਪਾਠ ਸਾਹਿਬ ਦਾ ਇਕੱਠੇ ਹੋ ਕੇ ਭੋਗ ਪਾਇਆ।
ਅੱਛਾ ਜੀ।
ਤੇ ਉਸ ਤੋਂ ਬਾਅਦ ਜਿਹੜੇ ਸਾਡੇ ਭਾਈ ਜੈਤਾ ਜੀ ਹੋਏ, ਉਹਨਾਂ ਨੇ ਗੁਰੂ ਤੇਗ ਬਹਾਦਰ ਮਹਾਰਾਜ ਦਾ ਜਿਹੜਾ ਸੀਸ ਹੈ ਦਿੱਲੀ ਤੋਂ ਲੈ ਕੇ ਆਏ ਸਨ ਉਹ, ਤੇ ਇੱਥੇ ਉਹਨਾਂ ਨੇ ਸੀਸਗੰਜ ਗੁਰਦੁਆਰਾ ਸਾਹਿਬ ਵਿਖੇ ਉਹਨਾਂ ਦਾ ਸੰਸਕਾਰ ਹੋਇਆ। ਇਹ ਸੰਗਤਾਂ ਉੱਥੇ ਭੋਗ ਪਾਉਣ ਤੋਂ ਬਾਅਦ ਤੁਰੰਤ ਹੁਣ ਇਹਨਾਂ ਨੇ ਪਹੁੰਚਣਾ ਸੀਸਗੰਜ ਗੁਰਦੁਆਰਾ ਸਾਹਿਬ, ਉੱਥੇ ਦੀ ਅਰਦਾਸ ਬੇਨਤੀ ਹੋਈ ਵੀ ਸਾਰੇ ਲੱਖਾਂ ਦੇ ਸੰਗਤਾਂ ਦੀ। ਉਸ ਤੋਂ ਬਾਅਦ ਇਹਨਾਂ ਨੇ ਫਿਰ ਲੰਗਰ ਪ੍ਰਸਾਦ ਛਕਣੇ, ਗੁਰੂ ਮਹਾਰਾਜ ਦੇ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਨਤਮਸਤਕ ਹੋਣਗੇ ਤੇ ਲੰਗਰ ਛਕ ਕੇ ਆਪੋ ਆਪਣੇ ਮਰਜ਼ੀ ਮੁਤਾਬਕ ਫਿਰ ਆਪਣੇ ਘਰ ਨੂੰ ਚਾਲੇ ਬਣ ਗਏ ਜੀ।
ਦੇ
ਤੇਗ ਬਹਾਦਰ ਮਹਾਰਾਜ ਦੀ ਸ਼ਤਾਬਦੀ ਹੈ, ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਆ, ਉਹਦੇ ਸਹਿਜ ਪਾਠਾਂ ਦੇ ਭੋਗ ਪਏ ਅੱਜ ਤੇ ਉਹਦੇ ਸੰਬੰਧ ਚ ਆਏ ਪਹੁੰਚੇ ਜੀ।
ਸੰਬੰਧ ਵਿੱਚ ਸਾਰੀ ਸੰਗਤ ਅੱਜ ਸਾਰੇ ਪੰਜਾਬ ਭਰ ਤੋਂ ਇੱਥੇ ਆ ਗਈਆਂ ਸੰਗਤਾਂ ਤੇ ਲੱਖਾਂ ਦੁਨੀਆ ਨੇ ਆਣ ਕੇ ਨਤਮਸਤਕ ਕੀਤਾ ਜੀ।
ਸਾਰੀ ਸੰਗਤ ਉੱਥੇ ਪਹੁੰਚੀ, ਲੱਖਾਂ ਦਾ ਇਕੱਠ ਸੀ ਉੱਥੇ।
ਤੇ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ, ਗੁਰੂ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੰਨਾ ਉਦਮ ਬਖਸ਼ਿਆ ਸੰਗਤਾਂ ਨੂੰ, ਐਡਾ ਵੱਡਾ ਉਪਰਾਲਾ ਕੀਤਾ ਸੰਗਤਾਂ ਲਈ। ਤੇ ਸਾਡੇ ਤੇ ਮਨ ਨੂੰ ਬਹੁਤ ਖੁਸ਼ੀ ਆ ਜੀ ਕਿ ਐਦਾਂ ਮਹਾਰਾਜ ਆਪਣੇ ਚਰਨੀ ਲਾਈ ਰੱਖੇ ਸੰਗਤਾਂ ਨੂੰ ਤੇ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ ਸਾਡਾ ਖਾਲਸਾ ਪੰਥ।
ਪਹਿਲਾਂ ਵੀ ਸਹਿਜ ਪਾਠ ਹੋਏ,
ਹਾਂਜੀ, ਵਾਹਿਗੁਰੂ ਜੀ।
ਪਹਿਲਾਂ ਵੀ ਸਹਿਜ ਪਾਠ
ਵਾਹਿਗੁਰੂ ਜੀ ਕਾ
ਹਾਂਜੀ ਹਾਂਜੀ।
ਹੋਏ ਨੇ, ਅੱਗੇ ਤੋਂ ਵੀ।
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ, ਭਾਈ ਮਤੀ ਦਾਸ ਜੀ ਤੇ ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਦੀ ਜਿਹੜੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਸੰਬੰਧੀ ਜੋ ਅੱਜ ਪ੍ਰੋਗਰਾਮ ਲਿਖੇ ਗਏ ਆ ਖਾਲਸਾ ਕਾਲਜ ਸ੍ਰੀ ਅਨੰਦਪੁਰ ਸਾਹਿਬ ਵਿਖੇ, ਇਹ ਸਹਿਜ ਪਾਠ ਸੇਵਾ ਸੰਸਥਾ ਹੈ ਤੇ ਇਹਨਾਂ ਨੇ ਪੈਂਤੀ ਹਜ਼ਾਰ ਸਹਿਜ ਪਾਠ ਦੇ ਭੋਗ ਸੰਗਤੀ ਰੂਪ ਦੇ ਵਿੱਚ ਜਿਹੜੇ ਅੱਜ ਪੈਣੇ ਆ। ਤੇ ਸੰਗਤ ਵੀ ਬੜੀ ਠਾਠਾ ਮਾਰਦਾ ਇਕੱਠ ਆ, ਗੁਰੂ ਪ੍ਰਤੀ ਪਿਆਰ ਆ, ਸਤਿਕਾਰ ਆ, ਅਕੀਦਾ ਆ, ਕਿਉਂਕਿ ਬਾਣੀ ਗੁਰੂ ਗੁਰੂ ਹੈ, ਬਾਣੀ ਵਿੱਚ ਬਾਣੀ ਅੰਮ੍ਰਿਤਸਰ, ਕਿ ਬਾਣੀ ਜਦੋਂ ਪੜ੍ਹਦੇ ਆ ਤੇ ਫਿਰ ਬਾਣੀ ਵਿੱਚ ਆਉਂਦੇ ਆ, ਤੇ ਬਾਣੀ ਜਿਹੜੀ ਆ ਇਹੋ ਹੀ ਜੀਵਨ ਦਾ ਆਧਾਰ ਆ। ਜਦੋਂ ਆਪਾਂ ਇੱਕ ਵਾਰੀ ਸਹਿਜ ਪਾਠ ਕਰ ਲੈਨੇ, ਸਮਝੋ ਲਓ ਕਿ ਆਪਾਂ ਦਸ ਗੁਰੂ ਸਾਹਿਬਾਨ ਦੇ ਦਰਸ਼ਨ ਦਿਦਾਰੇ ਕਰ ਲਏ। ਮੱਥਾ ਟੇਕਣਾ ਹੋਰ ਗੱਲ ਆ, ਬਾਣੀ ਨਾਲ ਜੁੜਨਾ ਫਿਰ ਬੰਦੇ ਦਾ ਜੀਵਨ ਵਿੱਚ ਪਰਿਵਰਤਨ ਆਉਂਦਾ ਤੇ ਜੀਵਨ ਜਿਹੜਾ ਗੁਰੂ ਦੇ ਮਾਰਗ ਨੂੰ ਚੱਲਣ ਲੱਗ ਪੈਂਦਾ। ਤੇ ਜਿਹੜੇ ਵੀ ਅੱਜ ਪੈਂਤੀ ਹਜ਼ਾਰ ਸੰਗਤੀ ਰੂਪ ਦੇ ਵਿੱਚ ਸੰਗਤ ਆਈ ਹੈ, ਮੈਂ ਉਹਨਾਂ ਨੂੰ ਕੋਟਨ ਕੋਟ ਨਮਸਕਾਰ ਕਰਦਾ ਤੇ ਅਰਦਾਸ ਕਰਦਾ ਕਿ ਸਿੱਖ ਕੌਮ ਦਾ ਇੱਦਾਂ ਦੀ ਹੀ ਸ਼ਰਧਾ ਅਕੀਦਾ ਬਣਿਆ ਰਵੇ, ਸਨੇਹ ਬਣਿਆ ਰਵੇ, ਪਿਆਰ ਬਣਿਆ ਰਵੇ, ਕਿ ਸੰਗਤ ਜਿਹੜੀਆਂ ਸ਼ਤਾਬਦੀਆਂ ਇਹੋ ਹੀ ਫਿਰ ਸੁਹਾਵਣੀਆਂ ਮਨਾਉਣੀਆਂ, ਕਿਉਂਕਿ ਜੇ ਸ਼ਤਾਬਦੀ ਆਪਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਮਨਾਉਂਦੇ ਹਾਂ ਤੇ ਜੇ ਉੱਥੋਂ ਕੁਝ ਪੱਲੇ ਝੋਲੀ ਦੇ ਵਿੱਚ ਪਾਉਂਦੇ ਹਾਂ ਤੇ ਉਹੀ ਪ੍ਰਸ਼ਾਦ ਆ, ਤੇ ਇਹ ਸਾਰਾ ਗੁਰੂ ਦਾ ਪ੍ਰਸ਼ਾਦ ਜਿਹੜਾ ਲੈਣ ਆਏ ਆ। ਤੇ ਮੈਂ ਅਰਦਾਸ ਕਰਦਾ ਉਸ ਅਕਾਲ ਪੁਰਖ ਅੱਗੇ, ਗੁਰੂ ਤੇਗ ਬਹਾਦਰ ਸਾਹਿਬ ਅੱਗੇ, ਸਭ ਦੀਆਂ ਝੋਲੀਆਂ ਭਰੋ। ਤੇ ਇਹ ਵੀ ਬੇਨਤੀ ਹੈ ਕਿ ਕਦੀ ਵੀ ਨਿਰੰਤਰ ਬਾਣੀ ਛੱਡਣੀ ਨਹੀਂ।
ਕਿਉਂਕਿ ਬਾਅਦ ਘਾਟ ਜ਼ਿੰਦਗੀ 'ਚ ਆਉਂਦੀ ਰਹਿੰਦੀ ਹੈ, ਪਰ ਉਹਦੇ ਪ੍ਰਤੀ ਪ੍ਰੇਮ ਸਨੇਹ ਕਾਇਮ ਰੱਖਣਾ, ਕਿਉਂਕਿ ਕਿਤੇ ਬਾਅਦ ਘਾਟ ਆਈ ਸੀ ਦੂਜੇ ਭਾਈ ਮਹਾ ਸਿੰਘ ਜੀ ਤੇ, ਤੇ ਫਿਰ ਉਹ ਜਦੋਂ ਮੁਕਤਸਰ ਦੀ ਧਰਤੀ ਤੇ ਫਿਰ ਗੁਰੂ ਦੇ ਲੜ ਲੱਗ ਗਏ ਸੀ ਜਾ ਕੇ, ਗੁਰੂ ਸਾਹਿਬ ਨੇ ਫਿਰ ਵਰ ਦਿੱਤੇ ਸੀਗੇ। ਤਾਂ ਮੇਰੀ ਬੇਨਤੀ ਹੈ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਹਮੇਸ਼ਾ ਪੜ੍ਹਦੇ ਰਹਿਣਾ, ਜਿੱਥੇ ਨਿਤਨੇਮ ਕਰਦੇ ਆ ਉੱਥੇ ਸਹਿਜ ਪਾਠ ਵੀ ਕਰਦੇ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ, ਕਿਹੜੇ ਪਿੰਡ ਤੋਂ ਆਏ ਆ ਜੀ?
ਪਿੰਡ ਬਟਾਰਲਾ ਹੈ ਜੀ।
ਕੀ ਨਾਮ ਹੈ ਜੀ ਤੁਹਾਡਾ?
ਬਲਵਿੰਦਰ ਕੌਰ ਹੈ।
ਅੱਜ ਕਿੱਥੋਂ ਆਏ ਆ, ਹੁਣ ਕਿੱਥੇ ਤੱਕ ਜਾਣਾ?
ਸੀਸਗੰਜ ਗੁਰੂ ਸਾਹਿਬ ਤੱਕ ਜਾਣਾ ਜੀ।
ਬਾਬਾ ਜੀ, ਕੁਝ ਕਹਿਣਾ ਚਾਹੋਗੇ?
ਹਾਂਜੀ ਮਹਾਰਾਜ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਨਵਜੋਤ ਸਿੰਘ ਹੈ ਜੀ।
ਹਾਂਜੀ, ਕਿਹੜੇ ਪਿੰਡ ਤੋਂ?
ਬਟਾਰਲਾ ਪਿੰਡ ਹੈ ਜੀ।
ਹਾਂਜੀ।
ਤੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸਾਢੇ ਤਿੰਨ ਸੌ ਸਾਲਾ ਮਨਾ ਰਹੇ ਆ ਜੀ ਸ਼ਹੀਦੀ ਦਿਹਾੜਾ। ਮਹਾਰਾਜ ਜੀ ਨੂੰ ਨਤਮਸਤਕ ਹੋਣ ਲਈ ਆਏ ਆ। ਮਹਾਰਾਜ ਜੀ ਨੇ ਇਸ ਦੇਸ਼ ਦੇ ਲਈ ਆਪਣਾ ਬਲੀਦਾਨ ਦਿੱਤਾ ਹੈ।
ਹਾਂਜੀ।
ਸੋ ਮਹਾਰਾਜ ਜੀ ਦੀ ਇਸ ਸ਼ਹੀਦੀ ਨੂੰ ਯਾਦ ਕਰਦੇ ਆ, ਸਾਰਿਆਂ ਨੂੰ ਭਾਈ ਇਹ ਬੇਨਤੀ ਕਰਦੇ ਆ ਕਿ ਜਿਵੇਂ ਗੁਰੂ ਸਾਹਿਬ ਜੀ ਨੇ ਬਾਕੀ ਹੋਰ ਕਿਸੇ ਹੋਰ ਪੰਥ ਦੇ ਲਈ ਆਪਣਾ ਸੀਸ ਵਾਰਿਆ, ਅਸੀਂ ਕਿਸੇ ਦੇ ਨਾਲ ਧੱਕਾ ਨਾ ਕਰੀਏ।
ਤੁਹਾਡਾ?
ਰਾਜਵੀਰ ਕੌਰ ਹੈ ਜੀ।
ਅੱਛਾ, ਤੁਸੀਂ ਕਿਹੜੇ ਪਿੰਡ ਤੋਂ?
ਅਸੀਂ ਪਿੰਡ ਬਟਾਰਲਾ ਤੋਂ ਆਏ ਜੀ।
ਅੱਛਾ, ਕੀ ਸੁਨੇਹਾ ਦੇਣਾ ਚਾਹੁੰਦੇ ਆ ਸੰਗਤ ਨੂੰ?
ਬਸ ਸੰਗਤ ਨੂੰ ਇਹੀ ਸੁਨੇਹਾ ਦਿੰਦੇ ਆ ਕਿ ਸਾਰੇ ਸਿੱਖੀ ਨਾਲ ਜੁੜਨ। ਜਿੱਦਾਂ ਅੱਜ ਇਕੱਠ ਹੋਇਆ ਇਹ ਸਾਧ ਸੰਗਤਾਂ ਦਾ ਪ੍ਰਭਾਵ ਹੈ ਸੰਗਤਾਂ ਤੇ, ਅੱਗੇ ਤੇ ਅੱਗੇ ਬੱਚਿਆਂ ਤੇ, ਅਸੀਂ ਨਾਲ ਲੈ ਕੇ ਆਏ ਹਾਂ ਬੱਚਿਆਂ ਨੂੰ ਕਿ ਬੱਚਿਆਂ ਤੇ ਵੀ ਪ੍ਰਭਾਵ ਪੈਣ, ਅੱਗੇ ਗੁਰਬਾਣੀ ਨਾਲ ਜੁੜਨ, ਗੁਰਮਤਿ ਜੀਵਨ ਮਹਾਰਾਜ ਬਖਸ਼ੇ ਇਹਨਾਂ ਨੂੰ, ਬਸ ਅੱਗੇ ਤੋਂ ਅੱਗੇ ਚੰਗਾ ਸਿੱਖੀ ਦਾ ਪ੍ਰਭਾਵ ਰਹੇ।
ਇਹ ਬਟਾਰਲਾ ਪੰਜਾਬ ਤੋਂ ਹੀ ਆ ਕਿੱਥੇ?
ਹਾਂਜੀ ਹਾਂਜੀ, ਰੋਪੜ ਡਿਸਟ੍ਰਿਕਟ ਤੋਂ ਹੈ ਜੀ।
ਕਿਹੜਾ? ਅੱਛਾ ਜੀ।
ਰੋਪੜ ਡਿਸਟ੍ਰਿਕਟ।
ਤੇ ਕਿੰਨੀ ਕੁ ਸੰਗਤ ਲੈ ਕੇ ਆਏ ਆ?
ਸੰਗਤ ਹੈਗੀ ਆ ਸਾਡੇ ਨਾਲ ਪੱਚੀ ਤੀਹ ਜਣੇ।
ਅੱਛਾ।
ਜਿੰਨੀ ਸੰਗਤ ਬੈਠੀ ਹੈ, ਆਵਾਜ਼ ਪੂਰੀ ਆਣੀ ਚਾਹੀਦੀ ਹੈ ਉੱਚੀ। ਸਤਿਗੁਰ ਕੀ ਜਿਸ
ਬੜੇ ਧਿਆਨ ਨਾਲ ਸੁਣਨਾ, ਜੇ ਠੀਕ ਨੂੰ ਠੀਕ ਕਹਿਣਾ ਤੇ ਗਲਤ ਨੂੰ ਗਲਤ ਕਹਿਣਾ। ਮੈਂ ਸਹੀ ਕੀਤਾ ਕਿ ਗਲਤ ਕੀਤਾ? ਆਵਾਜ਼ ਨਹੀਂ ਆਈ। ਗਲਤ ਕੀਤਾ। ਗਲਤ ਕੀਤਾ। ਪਹਿਲੀ ਪੌੜੀ ਚੜੀ ਦੀ ਕਿ ਅੱਠਵੀਂ ਪੌੜੀ ਚੜੀ ਦੀ ਹੈ? ਪਹਿਲੀ।
ਸਾਡਾ ਮਿਸ਼ਨ ਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ। ਮੈਂ ਬੇਨਤੀ ਕਰਾਂਗਾ ਤੁਹਾਡੇ ਚਰਨਾਂ ਵਿੱਚ ਸੰਗਤ ਜੀ, ਵਿਚਾਰ ਰਸਤਾ ਕੁੱਤੇ ਪਾਪੀ।
ਇਧਰੋਂ ਚਲੀਏ।
ਹੋ ਹੈ।
ਨਾਮ ਵਾਹਿਗੁਰੂ।